ਕਰੀਏ ਸਟਾਰਟ? ਹਾਂਜੀ ਸਰ, ਹਾਂਜੀ ਸਰ, ਹਾਂਜੀ।
ਜਿੰਨੇ ਵੀ ਆਪਣੇ ਨੇ ਇੱਥੇ ਪਹੁੰਚੇ ਹੋਏ ਸੱਜਣ ਮਿੱਤਰ, ਉਹਨਾਂ ਦੇ ਮੈਂ ਨਾਮ ਬੋਲੂੰਗਾ, ਆਪਣਾ ਆਪਣਾ ਮੋਬਾਈਲ ਲੈ ਲੈਣ। ਸਭ ਤੋਂ ਪਹਿਲਾਂ ਥਾਣਾ ਸਿਵਲ ਲਾਈਨ ਸਾਂਝ ਕੇਂਦਰ ਦੇ ਧੀਰਜ ਪੁੱਤਰ ਰਜਿੰਦਰ ਰਾਜ ਕੁਮਾਰ, ਵਾਸੀ ਬਠਿੰਡਾ, ਮੋਬਾਈਲ।
ਇੱਥੇ ਜੀ ਖੜ ਜਾਓ, ਸਾਰੇ ਥੱਲੇ ਆ ਜਾਓ ਬਈ।
ਆਓ ਜੀ, ਉੱਧਰ ਦੀ ਆਓ, ਫਰੰਟ ਦੀ ਸਾਹਮਣੇ। ਇਹਨਾਂ ਦੇ ਨਾਲ ਹੀ ਸਿਵਲ ਲਾਈਨ ਤੋਂ ਜਤਿੰਦਰ ਸਿੰਘ, ਜਸਵਿੰਦਰ ਸਿੰਘ ਪੁੱਤਰ ਹਰਨੇਕ ਸਿੰਘ, ਵਾਸੀ ਆਦਰਸ਼ ਨਗਰ, ਇਹ ਵੀ ਆ ਜਾਣ।
ਉਧਰ ਦੀ ਆਓ ਜੀ, ਉਧਰ ਪਰਲੇ ਪਾਸੇ
ਵੀਰੇ, ਉਧਰੋਂ ਘੁੰਮ ਕੇ ਆ।
ਅੱਗੇ ਗੌਰਵ ਕੁਮਾਰ ਪੁੱਤਰ ਪ੍ਰੇਮ ਕੁਮਾਰ, ਅੰਬੇਦਕਰ ਨਗਰ, ਇਹ ਵੀ ਨਾਲ ਜਾਣ ਨਾਲ ਹੀ। ਅੱਗੇ ਪੂਜਾ ਪਤਨੀ ਅਰੁਣ ਕੁਮਾਰ, ਵਾਸੀ ਸਿਵ ਮੰਦਰ ਬਠਿੰਡਾ। ਹਾਂਜੀ ਸਰ।
ਮੋਬਾਈਲ ਲੱਭ ਕੇ ਆਪਣੇ ਮਾਲਕਾਂ ਨੂੰ ਅੱਜ ਸੌਂਪਣੇ।
ਆ ਧੀਰਜ ਕੁਮਾਰ ਜੀ ਆ ਗਏ ਜੀ? ਧੀਰਜ ਜੀ, ਹਾਂਜੀ।
ਧੀਰਜ ਨੂੰ ਬੁਲਾਓ ਓਏ।
ਮੈਡਮ ਐਸਐਸਪੀ।
ਹਾਂਜੀ ਸਰ।
ਮੁਬਾਰਕਾਂ ਬੇਟੇ ਬਹੁਤ।
ਅੱਗੇ ਜਸਵਿੰਦਰ ਸਿੰਘ ਪੁੱਤਰ ਹਰਨੇਕ ਸਿੰਘ।
ਗਵਾਚਾ ਲੱਭ ਗਿਆ, ਉਹਲੇ ਤਾਂ ਮੁਬਾਰਕ ਹੀ ਹੈ।
ਬਈ 2 ਮਿੰਟ।
ਤੇਰੇ ਲੱਭਦਾ।
ਹਾਂਜੀ।
ਕਹਿੰਦਾ ਮੇਰੇ ਤਾਂ ਲੱਭਿਆ ਨਹੀਂ ਕਹਿੰਦਾ।
ਮੇਰਾ ਤਾਂ ਲੱਭ ਨਹੀਂ ਦਿੱਤਾ।
ਕਹਿ ਰਿਹਾ, ਕਹਿੰਦਾ ਮੇਰਾ ਤਾਂ ਲੱਭ ਕੇ ਨਹੀਂ ਦਿੱਤਾ। ਤੇਰਾ ਲੱਭਦਾ ਹੀ ਨਹੀਂ।
CCEIR ਤੇ ਕੀਤਾ ਸੀ ਅਪਲਾਈ?
ਹਾਂਜੀ, ਕਰਤਾ ਸੀਗਾ ਜੀ।
ਤੁਹਾਡਾ ਹੀ ਹੈ ਨਾ?
8 ਨੰਬਰ ਆ ਗਏ। ਰਾਜ ਜਸਵਿੰਦਰ ਸੁਪੁੱਤਰ ਹਰਜਿੰਦਰ ਸਿੰਘ, ਵਾਸੀ ਬਸੰਤ ਕੌਰ।
ਨਹੀਂ ਨਹੀਂ, ਬਰਾਬਰ ਲਓ ਜੀ, ਲਓ।
ਹਾਂਜੀ।
ਸਰ, ਇੱਧਰ ਮੂੰਹ, ਪਿੱਠ ਨਹੀਂ ਕਰਨੀ।
ਜੀ ਜੀ ਜੀ।
ਪਿੱਠ ਨਾ ਕਰੋ, ਸਾਹਮਣੇ ਦੇਖੋ, ਇੱਧਰ ਦੇਖੋ ਸਾਹਮਣੇ। ਠੀਕ ਹੈ ਜੀ।
ਰਾਜਸਤਿੰਦਰ ਸਿੰਘ।